ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸ੍ਰੀ guru nanak devji ਆਪਣੇ ਸਾਥੀਆਂ ਦੇ ਨਾਲ ਇੱਕ ਅਜਿਹੇ ਪਿੰਡ ਜਾ ਪਹੁੰਚੇ ਜਿੱਥੇ ਨਾ ਅੰਨ ਸੀ ਅਤੇ ਨਾ ਹੀ ਅੱਗ। ਸਦੀਆਂ ਤੋਂ ਉੱਥੇ ਇੱਕ ਪਰੰਪਰਾ ਚੱਲੀ ਆ ਰਹੀ ਸੀ ਕਿ ਉੱਥੇ ਦੇ ਲੋਕ ਭੇਡ ਮਾਰ ਕੇ ਉਸ ਦੇ ਮਾਸ ਨੂੰ ਸੂਰਜ ਦੀ ਗਰਮੀ ਨਾਲ ਪਕਾਉਂਦੇ ਸਨ ਤੇ ਆਪਣਾ ਪੇਟ ਭਰਦੇ ਸਨ। ਉਹ ਆਪਣੇ ਨਗਰ ਵਿੱਚ ਆਏ ਲੋਕਾਂ ਨੂੰ ਵੀ ਭੇਡ ਦਾ ਮਾਸ ਹੀ ਖਿਲਾਉਂਦੇ ਸਨ। ਉੱਥੇ ਗੁਰੂ ਜੀ ਈਸ਼ਵਰ ਦਾ ਜਾਪ ਕਰ ਰਹੇ ਸਨ ਕਿ ਉੱਥੇ ਇੱਕ ਭੇਡ ਚਰਾਉਣ ਵਾਲਾ ਆਇਆ। ਗੁਰੂ ਜੀ ਨੂੰ ਪ੍ਰਣਾਮ ਕਰਕੇ ਬੋਲਿਆ, ਸੰਤ ਜੀ, ਮੈਂ ਆਪ ਜੀ ਨੂੰ ਭੋਜਨ ਖਵਾਉਣਾ ਚਾਹੁੰਦਾ ਹਾਂ। ਸਾਡੀ ਪਰੰਪਰਾ ਦੇ ਅਨੁਸਾਰ ਮੈਂ ਇੱਕ ਭੇਡ ਨੂੰ ਮਾਰਦਾ ਹਾਂ। ਆਪ ਜੀ ਕਿਰਪਾ ਕਰਕੇ ਉਸ ਭੇਡ ਦਾ ਸੇਵਨ ਕਰੋ ਜੀ। ਅਗਰ ਆਪ ਜੀ ਅਜਿਹਾ ਨਹੀਂ ਕਰੋਗੇ ਤਾਂ ਮੇਰੇ ਸਵਾਮੀ ਬਹੁਤ ਨਾਰਾਜ਼ ਹੋਣਗੇ ਅਤੇ ਉਹ ਕਹਿਣਗੇ ਕਿ ਤੂੰ ਮਹਿਮਾਨ ਨੂੰ ਭੁੱਖਾ ਹੀ ਰੱਖਿਆ। ਗੁਰੂ ਜੀ ਨੇ ਕਿਹਾ, ਜਿਵੇਂ ਤੁਹਾਡੀ ਮਰਿਆਦਾ ਹੈ ਉਸੇ ਤਰ੍ਹਾਂ ਹੀ ਕਰੋ। ਉਸਨੇ ਪੱਥਰ ਉੱਪਰ ਭੇਡ ਦਾ ਮਾਸ ਰੱਖਿਆ ਅਤੇ ਸੂਰਜ ਦੀ ਪੂਜਾ ਕਰਨ ਲੱਗਿਆ। ਕੁਝ ਸਮਾਂ ਬਾਅਦ ਮਾਸ ਪੱਕ ਗਿਆ ਅਤੇ ਉਹ ਗੁਰੂ ਜੀ ਨੂੰ ਕਹਿਣ ਲੱਗਿਆ, ਹੇ ਸੰਤ ਜੀਓ, ਆਓ ਅਤੇ ਭੋਜਨ ਗ੍ਰਹਿਣ ਕਰੋ। ਗੁਰੂ ਜੀ ਕਹਿਣ ਲੱਗੇ, ਇਸ ਭੇਡ ਦੀ ਖੱਲ ਅਤੇ ਹੱਡੀਆਂ ਨੂੰ ਇਕੱਠਾ ਕਰੋ। ਅਤੇ ਉਸ ਆਦਮੀ ਨੇ ਉਵੇਂ ਹੀ ਕੀਤਾ ਜਿਵੇਂ ਗੁਰੂ ਜੀ ਨੇ ਕਿਹਾ ਸੀ। ਤੇ ਗੁਰੂ ਜੀ ਨੇ ਭੇਡ ਨੂੰ ਕਿਹਾ, ਹੇ ਭੇਡ, ਘਾਹ ਖਾਓ। ਤੇ ਜਿਵੇਂ ਹੀ ਗੁਰੂ ਜੀ ਨੇ ਅਜਿਹਾ ਕਿਹਾ, ਭੇਡ ਜਿਉਂਦੀ ਹੋ ਗਈ ਅਤੇ ਘਾਹ ਖਾਣ ਲੱਗੀ। ਇਹ ਸਭ ਦੇਖ ਕੇ ਭੇਡ ਚਰਾਉਣ ਵਾਲਾ ਹੈਰਾਨ ਹੋ ਗਿਆ। ਗੁਰੂ ਜੀ ਨੇ ਉਸ ਨੂੰ ਕਿਹਾ, ਹੇ ਮਿੱਤਰ, ਤੁਸੀਂ ਨਗਰ ਵਿੱਚ ਜਾਓ ਅਤੇ ਕਿਸੇ ਵੱਡੇ ਆਦਮੀ ਨੂੰ ਬੁਲਾ ਕੇ ਲਿਆਓ ਤੇ ਉਸ ਨੂੰ ਕਹੋ, ਸੰਤ ਬੁਲਾ ਰਹੇ ਹਨ, ਤੁਹਾਨੂੰ ਉਹ ਪਰਮਾਤਮਾ ਤੋਂ ਅੱਗ ਅਤੇ ਅੰਨ ਦਵਾ ਕੇ ਦੇਣਗੇ। ਉਸ ਆਦਮੀ ਨੇ ਉਵੇਂ ਹੀ ਕੀਤਾ ਜਿਵੇਂ ਗੁਰੂ ਜੀ ਨੇ ਕਿਹਾ ਸੀ। ਨਗਰ ਦੇ ਇੱਕ ਧਨੀ ਵਿਅਕਤੀ ਨੂੰ ਉਹ ਕਹਿਣ ਲੱਗਾ, ਸੁਆਮੀ, ਨਗਰ ਦੇ ਕੋਲ ਇੱਕ ਸੰਤ ਆਏ ਹੋਏ ਹਨ, ਉਹਨਾਂ ਨੇ ਤਾਂ ਇੱਕ ਮਰੀ ਹੋਈ ਭੇਡ ਨੂੰ ਜਿਉਂਦਾ ਕਰ ਦਿੱਤਾ। ਤੇ ਉਹ ਧਨੀ ਵਿਅਕਤੀ ਕਹਿਣ ਲੱਗਿਆ, ਕੀ ਕਹਿ ਰਹੇ ਹੋ? ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਮਰੀ ਹੋਈ ਭੇਡ ਜਿਉਂਦੀ ਹੋ ਜਾਵੇ? ਤੇ ਭੇਡ ਚਰਾਉਣ ਵਾਲਾ ਕਹਿਣ ਲੱਗਾ, ਇਹੋ ਜਿਹਾ ਹੀ ਹੋਇਆ ਹੈ। ਤੇ ਉਸਨੇ ਕਿਹਾ, ਸੁਆਮੀ, ਆਪ ਮੇਰੇ ਨਾਲ ਆਓ, ਉਹ ਆਪ ਜੀ ਨੂੰ ਬੁਲਾ ਰਹੇ ਹਨ। ਉਹ ਸੰਤ ਕਹਿੰਦੇ ਹਨ ਕਿ ਸਾਨੂੰ ਪਰਮਾਤਮਾ ਕੋਲੋਂ ਅੰਨ ਦਿਵਾਉਣਗੇ। ਇਹ ਸਭ ਸੁਣ ਕੇ ਧਨੀ ਗੁਰੂ ਜੀ ਕੋਲ ਆਇਆ। ਗੁਰੂ ਜੀ ਨੇ ਉਸ ਨੂੰ ਕਿਹਾ, ਹੇ ਮਿੱਤਰ, ਸੰਤਾਂ ਦੇ ਕੋਲ ਖਾਲੀ ਹੱਥ ਨਹੀਂ ਆਈਦਾ, ਥੋੜਾ ਜਿਹਾ ਅਨਾਜ ਲੈ ਕੇ ਆਓ। ਤੇ ਉਹ ਧਨੀ ਵਿਅਕਤੀ ਗੁਰੂ ਜੀ ਨੂੰ ਕਹਿਣ ਲੱਗਾ, ਹੇ ਮਹਾਰਾਜ, ਇੱਥੇ ਤਾਂ ਅੱਗ ਤੇ ਅਨਾਜ ਦਾ ਪ੍ਰਯੋਗ ਹੀ ਨਹੀਂ ਹੁੰਦਾ। ਸਾਡੀ ਪਰੰਪਰਾ ਦੇ ਅਨੁਸਾਰ ਅਸੀਂ ਭੇਡ ਨੂੰ ਸੂਰਜ ਦੀ ਗਰਮੀ ਨਾਲ ਹੀ ਪਕਾਉਂਦੇ ਹਾਂ ਅਤੇ ਖਾਂਦੇ ਹਾਂ। ਪਰ ਜੇ ਤੁਸੀਂ ਮੈਨੂੰ ਕਹਿ ਰਹੇ ਹੋ ਤਾਂ ਮੈਂ ਰਾਜੇ ਕੋਲ ਜਾ ਕੇ ਕਹਿ ਦਿੰਦਾ ਹਾਂ। ਉਸ ਧਨੀ ਵਿਅਕਤੀ ਨੇ ਸਾਰੀ ਗੱਲ ਰਾਜੇ ਨੂੰ ਦੱਸੀ। ਰਾਜਾ ਵੀ ਇਹ ਸਭ ਸੁਣ ਕੇ ਹੈਰਾਨ ਹੋ ਗਿਆ।
ਤੇ ਤੁਰੰਤ ਗੁਰੂ ਜੀ ਦੇ ਸਾਹਮਣੇ ਹਾਜ਼ਰ ਹੋ ਗਿਆ। ਗੁਰੂ ਜੀ ਨੇ ਰਾਜੇ ਨੂੰ ਕਿਹਾ, ਹੇ ਰਾਜਨ, ਜੇਕਰ ਤੁਸੀਂ ਈਸ਼ਵਰ ਦੀ ਭਗਤੀ ਸੱਚੇ ਦਿਲ ਨਾਲ ਕਰੋਗੇ ਤਾਂ ਉਹ ਪਰਮਾਤਮਾ ਤੁਹਾਨੂੰ ਅਤੇ ਤੁਹਾਡੀ ਪ੍ਰਜਾ ਨੂੰ ਸਭ ਕੁਝ ਦੇਵੇਗਾ। ਗੁਰੂ ਜੀ ਨੇ ਰਾਜੇ ਨੂੰ ਕਿਹਾ, ਕਿਤੋਂ ਵੀ ਅਨਾਜ ਦਾ ਪ੍ਰਬੰਧ ਕਰੋ। ਤੇ ਗੁਰੂ ਜੀ ਦੀ ਆਗਿਆ ਮੰਨ ਕੇ ਅਨਾਜ ਦਾ ਪ੍ਰਬੰਧ ਕੀਤਾ ਗਿਆ। ਤੇ ਫਿਰ ਗੁਰੂ ਜੀ ਨੇ ਕਿਹਾ, ਹੇ ਰਾਜਨ, ਇਸ ਅਨਾਜ ਨੂੰ ਬੀਜ ਦਿਓ। ਸਮਾਂ ਬੀਤਿਆ ਅਤੇ ਉੱਥੇ ਹਰੀ ਭਰੀ ਖੇਤੀ ਹੋ ਗਈ। ਨਗਰ ਵਿੱਚ ਅਨਾਜ ਹੀ ਅਨਾਜ ਹੋ ਗਿਆ। ਗੁਰੂ ਜੀ ਕਹਿਣ ਲੱਗੇ, ਇਸ ਪ੍ਰਕਾਰ ਸਮੇਂ ਤੇ ਈਸ਼ਵਰ ਦਾ ਨਾਮ ਜਪ ਕੇ ਅਨਾਜ ਬੋਇਆ ਕਰੋ, ਈਸ਼ਵਰ ਤੁਹਾਡਾ ਸਭ ਦਾ ਭਲਾ ਕਰਨਗੇ। ਇਹ ਸਭ ਦੇਖ ਕੇ ਸਾਰੇ ਗੁਰੂ ਦੇ ਸ਼ਿਸ਼ ਬਣ ਗਏ। ਗੁਰੂ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ, ਈਸ਼ਵਰ ਦਾ ਸਿਮਰਨ ਕਰੋ, ਗਰੀਬਾਂ ਦੀ ਸੇਵਾ ਕਰੋ ਅਤੇ ਮਹਿਮਾਨਾਂ ਦਾ ਆਦਰ ਕਰੋ, ਤਾਂ ਹੀ ਤੁਹਾਡਾ ਕਲਿਆਣ ਹੋਵੇਗਾ। ਗੁਰੂ ਜੀ ਨੇ ਭੇਡ ਨੂੰ ਜੀਵਨ ਦਾਨ ਦਿੱਤਾ ਅਤੇ ਉਸ ਪੂਰੇ ਪਿੰਡ ਦਾ ਖਾਣ ਪੀਣ ਬਦਲ ਦਿੱਤਾ। ਇਸ ਤੋਂ ਬਾਅਦ ਗੁਰੂ ਜੀ ਆਪਣੀ ਅਗਲੀ ਯਾਤਰਾ ਲਈ ਚੱਲ ਪਏ। ਜੇਕਰ ਤੁਹਾਨੂੰ ਗੁਰੂ ਨਾਨਕ ਜੀ ਦੀ ਇਹ ਸਾਖੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਇਹ ਵੀਡੀਓ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਿਓ ਜੀ। ਜੇਕਰ ਇਹ ਵੀਡੀਓ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਮੈਂਟ ਬਾਕਸ ਵਿੱਚ ਇੱਕ ਵਾਰ ਧੰਨ ਧੰਨ ਗੁਰੂ ਨਾਨਕ ਜੀ ਜ਼ਰੂਰ ਲਿਖਿਓ ਜੀ। Thank you, ਧੰਨਵਾਦ।